ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਚੱਲਦੇ ਵਿਆਹ ਦੇ ਵਿੱਚ ਗੋਲੀਆਂ ਚੱਲੀਆਂ ਨੇ ਔਰ ਉਸੇ ਦੌਰਾਨ ਮੌਜੂਦਾ Sarpanch ਦਾ ਕਤਲ ਕਰ ਦਿੱਤਾ ਗਿਆ। ਤਾਂ ਮੌਕੇ ਤੋਂ ਇੱਕ ਵੀਡੀਓ ਵੀ ਸਾਹਮਣੇ ਆਂਦੀ ਹੈ, ਜਿੱਥੇ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ। ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਮੌਜੂਦਾ Sarpanch ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਚੱਲਦੇ ਵਿਆਹ ਦੇ ਵਿੱਚ। ਤਾਂ ਤਸਵੀਰਾਂ ਤੁਹਾਨੂੰ ਉਸੇ ਵਿਆਹ ਦੀਆਂ ਦਿਖਾ ਰਹੇ ਹਾਂ, ਜਿਸ ਸਮੇਂ Sarpanch ਦੇ ਉੱਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਸ਼ਰੇਆਮ ਵਿਆਹ ਦੇ ਵਿੱਚ ਆ ਕੇ ਔਰ ਮੌਤ ਦੇ ਘਾਟ Sarpanch ਨੂੰ ਉਤਾਰ ਦਿੱਤਾ ਜਾਂਦਾ ਹੈ। ਤਾਂ ਵੀਡੀਓ ਤਰਨ ਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਅੱਜ ਦਿਨ ਦੇ ਵਿੱਚ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਸਨ ਇੱਕ ਫਾਰਮ ਦੇ ਵਿੱਚ, ਜਿੱਥੇ ਇੱਕ Sarpanch ਵੀ ਮੌਜੂਦ ਸੀ। ਤਾਂ ਕੁਝ ਅਣਪਛਾਤੇ ਵਿਅਕਤੀ ਜਿਹੜੇ ਨੇ ਉਹ ਵਿਆਹ ਦੇ ਵਿੱਚ ਦਾਖਲ ਹੁੰਦੇ ਨੇ। ਹਾਲਾਂਕਿ ਕਿਸ ਦੇ ਕਹਿਣ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਹਮਲਾਵਰਾਂ ਦੇ ਵੱਲੋਂ, ਇਸ ਬਾਰੇ ਹਲੇ ਜਾਣਕਾਰੀ ਨਹੀਂ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਮੌਜੂਦਾ Sarpanch ਦੇ ਉੱਤੇ ਉਹਨਾਂ ਨੇ ਗੋਲੀਆਂ ਇੱਕ ਤੋਂ ਬਾਅਦ ਇੱਕ ਚਲਾਈਆਂ, ਜਿਸ ਮਗਰੋਂ ਮੌਤ ਹੋ ਜਾਂਦੀ ਹੈ Sarpanch ਦੀ। ਹਾਲਾਂਕਿ ਹਮਲਾਵਰ ਦੇ ਪਿੱਛੇ Sarpanch ਦਾ ਭਰਾ ਵੀ ਭੱਜਦਾ ਹੈ, ਉਸ ਉੱਤੇ ਵੀ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੁੰਦਾ ਹੈ, ਪਰ ਉੱਥੋਂ ਭੱਜਣ ਦੇ ਵਿੱਚ ਜਿਹੜਾ ਹੈ ਕਾਮਯਾਬ ਹੁੰਦਾ ਹੈ। ਤਾਂ ਇੱਕ ਵਿਆਹ ਸਮਾਗਮ ਦੇ ਦੌਰਾਨ ਦੀ ਇਹ ਬੇਹੱਦ ਦੁਖਦਾਈ ਘਟਨਾ ਹੈ ਕਿ ਕਿਵੇਂ ਚਲਦੇ ਵਿਆਹ ਦੇ ਦੌਰਾਨ ਹੀ ਇੱਕ Sarpanch ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੀ ਪਛਾਣ ਹਲੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਆਖਰਕਾਰ ਕੌਣ ਸਨ, ਕਿੱਥੋਂ ਆਏ ਸਨ ਔਰ ਕਿਵੇਂ ਜਿਹੜਾ ਇਹ ਪੈਲੇਸ ਦੇ ਅੰਦਰ, ਫਾਰਮ ਦੇ ਅੰਦਰ ਦਾਖਲ ਹੋਏ ਔਰ ਮੌਜੂਦਾ Sarpanch ਨੂੰ ਕਿਵੇਂ ਗੋਲੀਆਂ ਕੋਈ ਮਾਰ ਕੇ ਮੌਤ ਦੇ ਘਾਟ ਉਤਾਰ ਸਕਦਾ ਹੈ। ਤਾਂ ਤੁਹਾਨੂੰ ਇਹ ਤਸਵੀਰਾਂ ਉਸ ਵਿਆਹ ਦੀਆਂ ਦਿਖਾ ਰਹੇ ਹਾਂ, ਜਿਸ ਵਿਆਹ ਦੇ ਵਿੱਚ ਗੋਲੀਆਂ ਚੱਲੀਆਂ ਨੇ ਔਰ ਫਾਇਰਿੰਗ ਦੀ ਘਟਨਾ ਜਿਹੜੀ ਹੈ ਇੱਥੇ ਹੁੰਦੀ ਹੈ, ਜਿਸ ਦੌਰਾਨ ਵਿਆਹ ਦੀਆਂ ਤਮਾਮ ਰਸਮਾਂ ਇੱਕ ਪਾਸੇ ਚੱਲ ਰਹੀਆਂ ਸਨ ਤਾਂ ਦੂਜੇ ਪਾਸੇ ਕੁਝ ਵਿਅਕਤੀ ਜੋ ਇਹ ਵਿਉਂਤਬੰਦੀ ਬਣਾ ਕੇ ਆਏ ਸਨ ਕਿ ਅੱਜ Sarpanch ਨੂੰ ਮੌਤ ਦੇ ਘਾਟ ਉਤਾਰਨਾ ਹੈ, ਤਾਂ ਉਹ ਆਪਣੇ ਜਿਹੜਾ ਇਸ ਇਰਾਦਿਆਂ ਦੇ ਵਿੱਚ ਕਾਮਯਾਬ ਹੁੰਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੌਜੂਦਾ Sarpanch ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਵੇਂ ਜਿਹੜਾ ਹੈ ਤਰਨਤਾਰਨ ਦੇ ਵਿੱਚ ਦਿਨ ਦਿਹਾੜੇ ਇੱਕ ਮੌਜੂਦਾ Sarpanch ਦੇ ਉੱਤੇ ਗੋਲੀਆਂ ਚਲਾ ਕੇ ਉਸ ਦਾ ਕਤਲ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਦੇ ਰਾਹੀਂ ਤੁਹਾਨੂੰ ਉਸ ਵਿਆਹ ਦੀਆਂ ਇੱਕ ਵੀਡੀਓ ਵੀ ਦਿਖਾ ਰਹੇ ਹਾਂ, ਜੋ ਕਿ ਅੰਦਰੋਂ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ Sarpanch ਦਾ ਅੰਦਰ ਹੀ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਕਿ Sarpanch ਦੇ ਭਾਈ ਦੇ ਵੱਲੋਂ ਜਵਾਬੀ ਫਾਇਰਿੰਗ ਵੀ ਕੀਤੀ ਜਾਂਦੀ ਹੈ ਉਹਨਾਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ, ਪਰ ਮੌਕੇ ਦੇ ਉੱਤੇ ਉਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੁੰਦੇ ਨੇ ਔਰ ਉਹਨਾਂ ਨੂੰ ਹਲੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਕਤਲ ਨੂੰ ਦਿਨ ਦਿਹਾੜੇ ਸਭ ਦੇ ਅੱਖਾਂ ਦੇ ਸਾਹਮਣੇ ਅੰਜਾਮ ਦਿੱਤਾ ਜਾਂਦਾ ਹੈ। ਤਾਂ ਇੱਕ ਫਾਰਮ ਹਾਊਸ ਦੇ ਵਿੱਚ ਤਰਨ ਤਾਰਨ 'ਚ ਬਹੁਤ ਵੱਡਾ ਵਿਆਹ ਰੱਖਿਆ ਗਿਆ ਸੀ, ਜਿਹਦੇ ਵਿੱਚ ਲਾੜਾ ਲਾੜੀ ਦੀ ਇੱਕ ਪਾਸੇ ਰਸਮਾਂ ਚੱਲ ਰਹੀਆਂ ਸਨ ਔਰ ਅਚਾਨਕ ਡੀਜੇ ਦੀ ਆਵਾਜ਼ ਦੇ ਵਿੱਚ ਹੀ ਗੋਲੀਆਂ ਚੱਲਣ ਦੀ ਆਵਾਜ਼, ਲੋਕਾਂ ਦਾ ਦਿਲ ਦਹਿਲਦਾ ਹੈ ਔਰ ਦੇਖਦੇ ਹੀ ਦੇਖਦੇ Sarpanch ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਔਰ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ। ਤਾਂ ਹਰਪਿੰਦਰ ਸਿੰਘ Sarpanch ਦਾ ਨਾਮ ਦੱਸਿਆ ਜਾ ਰਿਹਾ ਹੈ, ਮੌਜੂਦਾ Sarpanch ਸਨ। ਦੱਸਿਆ ਜਾ ਰਿਹਾ ਕਿ ਹਰਪਿੰਦਰ ਸਿੰਘ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ।
ਦੋਸਤੋ, ਤਰਨਤਾਰਨ ਇਲਾਕੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਮੌਜੂਦਾ Sarpanch ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਖਲੋਤੇ ਹਾਂ, ਜਿਸ ਥਾਂ ਦੇ ਉੱਤੇ Sarpanch ਦੀ ਜਾਨ ਬਚਾਉਣ ਦੇ ਵਾਸਤੇ ਜਿਹੜਾ ਨੌਜਵਾਨ ਭੱਜਿਆ ਸੀ, ਉਹ ਜ਼ਖਮੀ ਹਾਲਤ ਵਿੱਚ ਨੌਜਵਾਨ ਨੂੰ ਇੱਥੇ ਰੱਖਿਆ ਗਿਆ। Sarpanch ਦੀ ਮੌਤ ਜਿਹੜੀ ਆ ਉਹ ਮੌਕੇ ਦੇ ਉੱਤੇ ਹੋ ਗਈ ਹੈ ਤੇ ਪਰ ਜਿਹੜਾ ਦੂਸਰਾ ਵਿਅਕਤੀ ਆ, ਉਹ ਵਿਅਕਤੀ ਨੂੰ ਇਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਦਾ ਇਲਾਜ ਚੱਲਦਾ ਪਿਆ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਇਲਾਕੇ ਦੇ ਵਿੱਚ ਸੰਧਵਾਂ ਰਿਜ਼ੋਰਟ ਸ਼ੇਰੋ ਪਿੰਡ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ Sarpanch ਹਰਵਿੰਦਰ ਸਿੰਘ ਠੱਠੀਆਂ ਜਿਹੜਾ ਕਿ ਪਹਿਲਾਂ ਅਕਾਲੀ ਦਲ ਦਾ Sarpanch ਸੀ ਤਾਂ ਹੁਣ ਆਮ ਆਦਮੀ ਪਾਰਟੀ ਦਾ Sarpanch ਹੈ, ਜਿਹਦੇ ਦਿਨ ਦਿਹਾੜੇ ਗੋਲੀਆਂ ਚਲਾ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਚੱਲਦੇ ਵਿਆਹ ਸਮਾਗਮ ਦੇ ਵਿੱਚ ਤਿੰਨ ਨੌਜਵਾਨ ਪਹੁੰਚਦੇ ਨੇ, ਜਿਹੜੇ ਕਿ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ। ਜਿੱਦਾਂ ਹੀ ਇਹ Sarpanch ਤੇ ਗੋਲੀਆਂ ਲੱਗਦੀਆਂ ਨੇ ਤਾਂ ਇਸ Sarpanch ਦਾ ਜਿਹੜਾ ਰਿਸ਼ਤੇਦਾਰ ਹੈ ਨੌਜਵਾਨ ਜਰਮਨ ਸੰਧੂ ਜਿਹੜਾ ਵਾ, ਉਹ ਪਿੱਛੇ ਭੱਜਦਾ ਹੈ। ਉਹਨਾਂ ਜਿਹੜੇ ਗੈਂਗਸਟਰ ਉੱਥੇ ਪਹੁੰਚਦੇ ਨੇ, ਉਹਨਾਂ ਦੇ ਪਿੱਛੇ ਭੱਜਦਾ ਹੈ ਤਾਂ ਉਹਦੇ ਵੀ ਗੋਲੀਆਂ ਮਾਰ ਦਿੱਤੀ ਜਾਂਦੀਆਂ, ਜਿਹਦਾ ਇਲਾਜ ਕਰਾਉਣ ਵਾਸਤੇ ਹੁਣ ਇਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਫਿਲਹਾਲ ਦੀ ਘੜੀ ਉਸ ਦੀ ਹਾਲਤ ਨੌਜਵਾਨ ਦੀ ਗੰਭੀਰ ਬਣੀ ਹੋਈ ਆ। ਡਾਕਟਰ ਸਾਹਿਬਾਨ ਜਿਹੜੇ ਨੇ ਉਹ ਇਲਾਜ ਦੇ ਵਿੱਚ ਲੱਗੇ ਹੋਏ ਨੇ। ਤਾਂ ਵੱਡੀ ਘਟਨਾ ਜਿਹੜੀ ਆ ਅਸੀਂ ਕਹਿ ਸਕਦੇ ਹਾਂ ਕਿ ਵਾਪਰੀ ਹੈ ਤਰਨਤਾਰਨ ਇਲਾਕੇ ਦੇ ਵਿੱਚ। ਪੰਜਾਬ ਦੇ ਵਿੱਚ ਵੱਖ-ਵੱਖ ਇਲਾਕੇ ਦੇ ਵਿੱਚ ਇਸ ਤਰੀਕੇ ਦੀਆਂ ਘਟਨਾ ਵਾਪਰਦੀਆਂ ਵੀ ਜਿਹੜੀਆਂ ਸਵਾਲ ਜ਼ਰੂਰ ਖੜੇ ਕਰਦੀਆਂ ਪਈਆਂ ਨੇ। ਤਾਂ ਪਰਿਵਾਰ ਦੇ ਤਮਾਮ ਮੈਂਬਰ ਇੱਥੇ ਜ਼ਰੂਰ ਪਹੁੰਚੇ ਹੋਏ ਨੇ, ਪਰ ਫਿਲਹਾਲ ਹਰ ਕਿਸੇ ਨੂੰ ਇਹ ਚਿੰਤਾ ਹੈ ਕਿ ਜਿਹੜਾ ਨੌਜਵਾਨ ਦਾ ਇਲਾਜ ਚੱਲਦਾ ਪਿਆ, ਉਹ ਨੌਜਵਾਨ ਜਿਹੜਾ ਵਾ ਬਿਲਕੁਲ ਤੰਦਰੁਸਤ ਹੋ ਜਾਵੇ। ਦੇਖਦੇ ਹਾਂ ਕਿ ਹੁਣ ਅਗਲੀ ਕਾਰਵਾਈ ਜਿਹੜੀ ਕੀ ਕੀਤੀ ਜਾਂਦੀ, ਪਰ ਫਿਲਹਾਲ ਦੀ ਘੜੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਅੰਮ੍ਰਿਤਸਰ ਦੀ। ਜੀ, ਤਾਂ ਦੇਖ ਸਕਦੇ ਹੋ ਕਿ ਤਮਾਮ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਵੱਲੋਂ ਖਾਸ ਜਿਹੜੀ ਤਿਆਰੀ ਇੱਥੇ ਰੱਖੀ ਗਈ ਹੈ। ਜਿਹੜਾ ਨੌਜਵਾਨ ਦਾਖਲ ਹੈ, ਹਸਪਤਾਲ ਦੇ ਵਿੱਚ ਦਾਖਲ ਹੈ, ਉਹਦੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਕਰਨ ਵਾਸਤੇ ਪੁਲਿਸ ਪ੍ਰਸ਼ਾਸਨ ਪਹੁੰਚੇ ਆ। ਸਰ, ਇੱਥੇ ਅਮਨਦੀਪ ਹਸਪਤਾਲ ਪਹੁੰਚੇ ਜੇ, ਕੀ ਕਾਰਨ ਹੈ, ਕੀ ਹੋਇਆ ਜੀ?
ਤਰਨਤਾਰਨ ਦੇ ਵਿੱਚ ਕੋਈ ਗੋਲੀਬਾਰੀ ਹੋਈ ਹੈ, ਜਿਹਦੇ ਵਿੱਚ ਇੱਕ ਜਰਮਨਜੀਤ ਸਿੰਘ ਨਾਂ ਦਾ ਕੋਈ ਜ਼ਖਮੀ ਹੋਇਆ ਵਾ।
ਜੀ।
ਉਹਨੂੰ ਇਲਾਜ ਲਈ ਅਮਨਦੀਪ ਹਸਪੀਟਲ ਲੈ ਕੇ ਆਏ ਨੇ ਤੇ ਸਾਨੂੰ ਮੈਸੇਜ ਆਇਆ ਸੀ ਉੱਥੋਂ ਤਰਨਤਾਰਨ ਤੋਂ ਸਾਡੇ ਸੀਪੀ ਸਾਹਿਬ ਦਾ ਵੀ ਜਿਹੜਾ ਜ਼ਖਮੀ ਹੈ, ਇਹਨਾਂ ਨੂੰ ਕਿਸੇ ਚੀਜ਼ ਦੀ ਹੈਲਪ ਦੀ ਲੋੜ ਹੈ, ਕੋਈ ਬਲੱਡ ਦੀ ਲੋੜ ਹੈ ਤੇ ਇਹਨਾਂ ਦਾ ਜਲਦੀ ਇਲਾਜ ਕਰਾ ਕੇ ਜਾਨ ਬਚਾਈ ਜਾ ਸਕੇ।
ਜੀ।
ਇਸ ਕਰਕੇ
ਅੱਛਾ ਸਰ, ਕੋਈ ਮੌਤ ਮੂਤ ਵੀ ਹੋਈ ਹੈ, ਦੱਸਦੇ ਪਏ ਜਿੱਥੇ ਉੱਥੇ ਗੋਲੀ ਚੱਲੀ ਉੱਥੇ ਮੌਤ ਹੋਈ ਹੈ।
ਪਤਾ ਲੱਗਾ, ਪਰ ਇਹਦੇ ਬਾਰੇ ਜ਼ਿਆਦਾ ਹੁਣ ਤਰਨਤਾਰਨ ਜ਼ਿਲ੍ਹੇ ਵਾਲੇ ਦੱਸ ਸਕਦੇ ਆ।
ਹਾਂ ਹਾਂ
ਅਸੀਂ ਤਾਂ ਫਿਲਹਾਲ ਇਹਦਾ ਜ਼ਖਮੀ ਦਾ ਇਲਾਜ ਦੀ ਵਾਸਤੇ ਆਏ ਤੇ ਇੱਕ ਸਪੋਰਟ ਕਰਨ ਵਾਸਤੇ ਆਏ, ਸਿਕਿਉਰਿਟੀ ਵਾਸਤੇ ਆਏ ਇਹਨਾਂ ਦੇ।
ਇਹਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਸਰ?
ਠੀਕ ਹੈ, ਬੋਲ ਗੱਲਬਾਤ ਕਰ ਰਿਹਾ ਵਾ। ਹਾਂਜੀ, ਬਿਲਕੁਲ।
ਇਹ ਸਰ, ਇਹ ਗੋਲੀ ਇਹਦੇ ਉੱਤੇ ਚੱਲੀ ਸੀ ਜਾਂ ਫਿਰ ਕਿਸੇ ਹੋਰ ਤੇ ਚੱਲੀ? ਦੱਸਿਆ ਜਾ ਰਿਹਾ ਜਿਸ ਤਰ੍ਹਾਂ ਮੌਜੂਦਾ Sarpanch ਸੀ ਜਿਹਦੇ ਉੱਤੇ ਗੋਲੀਆਂ ਚਲਾਈਆਂ ਚਲਾਉਣ ਵਾਸਤੇ ਆਏ ਸੀ ਜਾਂ ਪਿੱਛੇ ਭੱਜਿਆ ਸੀ, ਉਹਦੇ ਥੋੜੀ ਬੜੀ ਉਹਦੇ ਜਾਣਕਾਰੀ।
ਨਹੀਂ, ਜ਼ਿਆਦਾ ਸਾਨੂੰ ਜਾਣਕਾਰੀ ਨਹੀਂ ਹੈਗੀ।
ਹਾਂ
ਸਾਨੂੰ ਤਾਂ ਇਹੋ ਆ ਵੀ ਇਹ ਜ਼ਖਮੀ ਹੈਗਾ, ਇਹਦੇ ਜਿਹੜੇ ਪੇਟ 'ਚ ਲੱਤ 'ਚ ਗੋਲੀ ਲੱਗੀ ਹੈ, ਇਹਦਾ ਡਾਕਟਰ ਸਾਹਿਬ ਇਲਾਜ ਕਰ ਰਹੇ ਨੇ ਤੇ ਅਸੀਂ ਉਹਨਾਂ ਦੀ ਹੈਲਪ ਕਰ ਰਹੇ ਹਾਂ।
ਜੀ। ਹਾਂ ਹਾਂ ਅੱਛਾ।
ਜ਼ਿਆਦਾ ਜਾਣਕਾਰੀ ਤਰਨਤਾਰਨ ਡਿਸਟ੍ਰਿਕਟ ਵਾਲੇ ਦੇ ਸਕਦੇ।
ਹੂੰ ਅੱਛਾ ਸਰ, ਇਹਦਾ ਪਿਛੋਕੜ ਕੀ ਹੈ? ਇਹਦੇ ਬਾਰੇ ਥੋੜਾ ਪਤਾ ਲੱਗਾ ਵੀ ਇਹ ਕੌਣ ਹੈਗਾ ਬੰਦਾ, ਕਿਸ ਤਰ੍ਹਾਂ ਦਾ?
ਨਹੀਂ, ਸਾਨੂੰ ਇਹਦੀ ਜਾਣਕਾਰੀ ਨਹੀਂ, ਨਾ ਹੀ ਅਸੀਂ ਗੱਲਬਾਤ ਕਰ ਪਾਏ ਕਿਉਂਕਿ ਡਾਕਟਰ ਸਾਹਿਬ ਇਲਾਜ ਕਰ ਰਹੇ ਆ, ਆਪਰੇਸ਼ਨ ਕਰ ਰਹੇ ਉਹਨਾਂ ਦਾ, ਤੇ ਅਸੀਂ ਉਹਨਾਂ ਨੂੰ ਗੱਲਬਾਤ ਨਹੀਂ ਕਰ ਸਕਦੇ।
ਹਾਂ ਹਾਂ ਡਾਕਟਰ ਨਾਲ ਗੱਲ ਹੋਈ ਤੁਹਾਡੀ, ਉਹ ਕੀ ਕਹਿੰਦੇ ਪਏ?
ਡਾਕਟਰ ਸਾਹਿਬ ਕਹਿੰਦੇ ਠੀਕ ਹੈ, ਅਸੀਂ ਆਪਰੇਸ਼ਨ ਕਰ ਰਹੇ ਹਾਂ, ਇਲਾਜ ਕਰ ਰਹੇ ਹਾਂ ਉਹਨਾਂ ਦਾ।
ਹੋ ਜਾਏਗਾ ਸਹੀ। ਦੋ ਗੋਲੀਆਂ ਲੱਗੀਆਂ ਸਰ ਇਹਨੂੰ?
ਜੀ, ਦੋ ਜਗ੍ਹਾ ਲੱਗੀ।
ਤਾਂ ਬਿਲਕੁਲ ਇਹ ਪੁਲਿਸ ਅਧਿਕਾਰੀ ਨੇ ਜਿਹੜੇ ਅੰਮ੍ਰਿਤਸਰ ਤੋਂ ਪੁਲਿਸ ਅਧਿਕਾਰੀ ਨੇ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਲਾਜ ਦੇ ਵਾਸਤੇ ਜਿਹੜੇ ਨੌਜਵਾਨ ਨੂੰ ਲਿਆਂਦਾ ਗਿਆ, ਉਹਦੀ ਸੁਰੱਖਿਆ ਦੇ ਪ੍ਰਬੰਧਾਂ ਦੇ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਤਾਂ ਤਰਨਤਾਰਨ ਦੇ ਵਿੱਚ ਘਟਨਾ ਵਾਪਰੀ ਜਿਹੜੀ, ਉਸ ਘਟਨਾ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ। ਦੇਖਦਾ ਹੈ ਕਿ ਹੁਣ ਇਸ ਨੌਜਵਾਨ ਦੇ ਹਾਲਾਤ ਜਿਹੜੇ ਨੇ ਉਹ ਕਿਸ ਤਰੀਕੇ ਦੇ ਹੁੰਦੇ, ਕਿਉਂਕਿ ਦੋ ਗੋਲੀਆਂ ਇਸ ਨੌਜਵਾਨ ਨੂੰ ਵੀ ਲੱਗੀਆਂ ਨੇ ਜਿਹੜਾ Sarpanch ਨੂੰ ਗੋਲੀਆਂ ਲੱਗਣ ਤੋਂ ਬਾਅਦ ਉਹਨਾਂ ਹਥਿਆਰਿਆਂ ਦੇ ਮਗਰ ਭੱਜਿਆ ਸੀ। ਕੈਮਰਾਮੈਨ ਮਨੋਜ ਦੇ ਨਾਲ Sukhchain Singh, daily post Punjabi, Amritsar.
Sidhu farm ਆ ਤਰਨਤਾਰਨ ਤੋਂ ਹਰੀਕੇ ਰੋਡ ਤੇ। ਮੈਂ ਤਰਨਤਾਰਨ ਹਾਂ, ਮੈਨੂੰ ਪਿੱਛੋਂ ਫੋਨ ਗਿਆ ਕਿ ਕੋਈ ਪੈਲਸ ਆਪਣੇ ਗੋਲੀ ਚੱਲ ਗਈ ਆ। ਜਦੋਂ ਮੈਂ ਇੱਥੇ ਆਇਆ ਤੇ ਉਸੇ ਮੌਕੇ ਤੇ ਮਹਿਕਮਾ ਪੁਲਿਸ ਪਹੁੰਚ ਗਈ ਸੀ ਤੇ ਉਹ ਗੋਲੀ ਚਲਾਉਣ ਵਾਲੇ ਆਦਮੀ ਜਿਹੜੇ ਦੱਸਦੇ ਆ ਕਿ ਉਦੋਂ ਭੱਜ ਗਏ, ਇੱਥੇ ਹੈਗੇ ਨਹੀਂ।
ਕਿੰਨੇ ਬੰਦੇ ਆਏ?
ਨਹੀਂ, ਪਤਾ ਨਹੀਂ ਜੀ ਕਿੰਨੇ ਬੰਦੇ ਆਏ ਜੀ।
ਤੇ ਕਿੰਨੇ ਕੋਈ ਮੌਤ ਮੂਤ ਹੋ ਗਈ ਹੈ?
ਨਹੀਂ, ਪਤਾ ਨਹੀਂ ਲੱਗਾ ਜੀ।
ਕਿੰਨੇ ਬੰਦੇ?
ਸੁਣਿਆ ਵਾ ਕਿ ਸ਼ਾਇਦ ਮੌਤ ਹੋ ਗਈ ਆ, ਪਰ
ਜਿਹਦੇ ਗੋਲੀ ਵੱਜੀ ਉਹ ਕੌਣ, Sarpanch ਆ ਉਹ?
ਨਹੀਂ, ਪਤਾ ਨਹੀਂ, ਮੈਂ ਕਹਿ ਨਹੀਂ ਸਕਦੇ ਜੀ। ਹੁਣ ਪੈਲਸ ਦੇ ਵਿੱਚ ਕਈ ਲੋਕ ਆਉਂਦੇ ਆ, ਜਾਂਦੇ ਆ, ਕੋਈ ਕਿਸੇ ਦਾ ਪਤਾ ਨਹੀਂ ਕੌਣ ਹੈ ਜੀ।
ਕਿੰਨੇ ਬੰਦੇ ਦੀ ਗੋਲੀ ਵੱਜੀ ਹੈ?
ਦੋ ਬੰਦਿਆਂ ਤੇ ਸੁਣਿਆ ਗੋਲੀ ਵੱਜੀ ਜੀ।
ਆਏ ਕਿੰਨੇ ਜਣੇ ਸੀ?
ਨਹੀਂ, ਇਹ ਨਹੀਂ ਪਤਾ ਜੀ ਕਿੰਨੇ ਜਾਣੇ ਆਏ ਜੀ।
ਸੀਸੀਟੀਵੀ 'ਚ ਰਿਕਾਰਡ ਹੋਇਆ ਕੁਝ?
ਮੈਂ ਆਇਆ ਹੀ ਬਾਅਦ ਚ ਆਇਆ ਵਾਂ ਮੈਂ ਜੀ।
ਤੁਹਾਡੇ ਕੈਮਰੇ ਲੱਗੇ ਸੀ ਇੱਥੇ?
ਕੈਮਰੇ 2-3 ਦਿਨ ਪਹਿਲਾਂ ਖਰਾਬ ਹੋਏ ਜੀ।
ਪੁਲਿਸ ਸਟੇਸ਼ਨ ਸਰਹਾਲੀ ਦੇ ਏਰੀਏ ਵਿੱਚ ਸਿੱਧੂ ਫਾਰਮ ਵਿੱਚ ਇੱਕ ਮੈਰਿਜ ਫੰਕਸ਼ਨ ਚੱਲ ਰਿਹਾ ਸੀਗਾ, ਜਿੱਥੇ ਹਰਬਰਿੰਦਰ ਸਿੰਘ ਜੀ ਮੈਰਿਜ ਅਟੈਂਡ ਕਰ ਰਹੇ ਸੀਗੇ। ਉਹਨਾਂ ਤੇ ਆ ਕੇ ਦੋ ਲੋਕਾਂ ਨੇ, ਅਣਪਛਾਤੇ ਬੰਦੇ ਸੀਗੇ, ਉਹਨਾਂ ਨੇ ਅਟੈਕ ਕੀਤਾ ਤੇ ਉਹਦੇ ਵਿੱਚ ਉਹਨਾਂ ਨੂੰ ਗੋਲੀ ਲੱਗੀ, ਜਿਹਦੇ ਕਰਕੇ ਹਸਪੀਟਲ ਲਿਜਾਂਦੇ ਉਹਨਾਂ ਦੀ ਡੈਥ ਹੋਈ। ਤੇ ਇਹਦੇ ਵਿੱਚ ਜਿਹੜਾ ਦੂਸਰਾ ਬੰਦਾ ਇੱਕ ਸੀਗਾ, ਜਿਹਨੇ ਅਟੈਕਰਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕ੍ਰਾਸ ਫਾਇਰ 'ਚ ਉਹਦੇ ਲੈਗ ਤੇ ਗੋਲੀ ਲੱਗੀ ਹੈਗੀ, ਜੋ ਅੰਡਰ ਟ੍ਰੀਟਮੈਂਟ ਹੈਗਾ। ਫਰਦਰ ਜਿਹੜਾ ਹੈਗਾ ਇਸ ਕੇਸ 'ਚ ਜਦੋਂ ਤੱਕ ਪ੍ਰਾਈਮਾ ਫੇਸਾਈ ਇਨਵੈਸਟੀਗੇਸ਼ਨ ਕੀਤੀ ਹੈਗੀ, ਉਹਦੇ ਵਿੱਚ ਕੋਈ ਥ੍ਰੈਟ ਕਾਲ, ਐਕਸਟੋਰਸ਼ਨ ਕਾਲ ਜਾਂ ਐਕਸਟੋਰਸ਼ਨ ਰਿਲੇਟਡ ਜਿਹੜਾ ਹੈਗਾ ਉਹ ਟਾਰਗੇਟਿੰਗ ਨਹੀਂ ਹੈਗੀ ਜਿਹੜੀ ਪ੍ਰਾਈਮਾ ਫੇਸਾਈ ਸਾਹਮਣੇ ਆਈ ਹੈਗੀ। ਤੇ ਇਹਦੇ ਵਿੱਚ ਜਿਹੜਾ ਜਿੰਨਾ ਕੁ ਹੁਣ ਤੱਕ ਪੁੱਛਤਾਛ ਕੀਤੀ ਹੈਗੀ, ਪਰਸਨਲ ਐਨਮਿਟੀ ਦਾ ਐਂਗਲ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੈਗੇ ਤੇ ਫਰਦਰ ਅਸੀਂ ਸਾਰੇ ਐਂਗਲਸ ਦੇ ਨਾਲ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਤੇ ਨਾਲ ਜਿਹੜਾ ਹੈਗਾ ਇਹਦੀ ਇਨਵੈਸਟੀਗੇਸ਼ਨ ਬੜੀ ਸਾਇੰਟੀਫਿਕ ਤੇ ਟੈਕਨੀਕਲ ਢੰਗ ਨਾਲ ਜਿਹੜੀ ਸਾਡੀ ਟੀਮਸ ਕਰ ਰਹੀ ਹੈਗੀਆਂ। ਅਸੀਂ ਚਾਰ ਟੀਮ ਸੀਸੀਟੀਵੀ ਐਨਾਲਿਸਿਸ ਵਾਸਤੇ ਇਮੀਡੀਏਟਲੀ ਲਾਤੀ ਹੈਗੀ, ਜਿਹੜੀ ਵੱਖ-ਵੱਖ ਆਫਸਰਸ ਦੀ ਨਿਗਰਾਨੀ ਹੇਠ ਸੀਸੀਟੀਵੀ ਐਨਾਲਿਸਿਸ ਕਰ ਰਹੀ ਹੈਗੀ। ਇੱਕ ਟੀਮ ਸਾਡੀ ਐਫਐਸਐਲ ਟੀਮ ਦੇ ਨਾਲ ਮਿਲ ਕੇ ਕ੍ਰਾਈਮ ਸੀਨ ਦਾ ਐਗਜ਼ਾਮੀਨੇਸ਼ਨ ਕਰ ਰਹੀ ਹੈਗੀ। ਮੈਂ ਪਰਸਨਲੀ ਇਸ ਕੇਸ ਨੂੰ ਸੁਪਰਵਾਈਜ਼ ਕਰ ਰਿਹਾ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਅਸੀਂ ਇਹਨੂੰ ਬਹੁਤ ਸੀਰੀਅਸਲੀ ਇਨਵੈਸਟੀਗੇਟ ਕਰਕੇ, ਪ੍ਰੋਪਰ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਇਨਸ਼ੋਰ ਕਰਵਾਵਾਂਗੇ ਕਾਨੂੰਨ ਦੇ ਮੁਤਾਬਿਕ ਫੋਲੋ ਕਰਦੇ ਹੋਏ, ਤੇ ਜਲਦ ਇਹਨਾਂ ਨੂੰ ਅਰੈਸਟ ਕਰਕੇ ਸਜ਼ਾ ਦਿਲਵਾਈ ਜਾਵੇਗੀ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ ਜੀ, ਇਹ ਸਿੱਧੂ ਫਾਰਮ ਵਿੱਚ ਕੀ ਗੱਲਬਾਤ ਹੋਈ ਹੈ?
ਤੇ ਗੱਲਬਾਤ ਭਾਜੀ ਕੋਈ ਵੀ ਨਹੀਂ, ਜਾਣੀ ਕਿ ਆਮ ਹੀ ਵਿਆਹ ਹੀ ਵੇਖਣ ਡਏ ਹਾਂ ਤੇ ਇਹ Sarpanch ਸਾਹਿਬ ਆ ਕੇ ਤੁਹਾਡੇ ਲਾਗੇ ਬਹਿ ਗਏ ਆ ਤੇ ਓਨੇ ਚਿਰ ਨੂੰ ਬਸ 2 ਮਿੰਟ ਹੀ ਬੈਠੇ ਆ ਤੇ ਓਨੇ ਚਿਰ ਨੂੰ ਆ ਕੇ ਤੇ ਜਾਣੀ ਕਿ ਵੀ ਗੋਲੀ ਤਾੜ ਤਾੜ ਹੋ ਗਈ ਆ। ਤੇ ਅਸੀਂ ਦੁਬਾਰਾ ਜਦੋਂ ਵੇਖਿਆ ਤੇ ਓਨੇ ਚਿਰ ਨੂੰ ਬੰਦਿਆਂ ਗੋਲੀ ਚਲਾਉਂਦਾ ਆ, ਅਸੀਂ ਗੋਲੀਆਂ ਚਲਾਉਂਦਾ ਤੇ ਅਸੀਂ ਦੂਜੇ ਨੂੰ ਮੈਂ ਫੜਦਾ ਰਿਹਾ ਤੇ ਉਹ ਦੂਜਾ ਜਦੋਂ ਛਾਲ ਮਾਰੀ ਉਹਨੇ, ਉਹਦੇ ਲੱਕ 'ਚ ਵੱਜ ਗਈ ਆ ਤੇ ਇਹਦੇ ਸਿਰ 'ਚ ਮਾਰ ਗਿਆ। ਤੇ
ਕਿੰਨੇ ਬੰਦੇ ਗਏ ਸੀ?
ਬੰਦੇ ਤਾਂ ਹੁਣ ਜੀ ਅਸੀਂ ਤਾਂ ਦੋ ਹੀ ਵੇਖੇ, ਬਾਕੀ ਪਤਾ ਨਹੀਂ ਹੁਣ ਵੀ ਤਿੰਨ ਹੀ ਕਿ ਚਾਰ ਹੀ ਗਾ, ਉਹਦੇ ਬਾਅਦ 'ਚ ਪਤਾ ਲੱਗੂਗਾ ਜੀ।
ਭਾਜੀ, ਕੀ ਨਾਮ ਕੀ Sarpanch ਹੋਣਾ ਦਾ?
ਹਰਵਿੰਦਰ ਸਿੰਘ ਜੀ।
ਤੇ ਆਮ ਆਦਮੀ ਪਾਰਟੀ ਦੇ?
ਹਾਂਜੀ, ਆਮ ਆਦਮੀ ਪਾਰਟੀ ਦਾ ਠੱਠੀਆਂ ਮਹੰਤਾ ਪਿੰਡ ਹੈ ਜੀ। ਹਾਂਜੀ।
ਤੇ ਜਦੋਂ ਵਾਰਦਾਤ ਹੋਈ ਹੈ, ਜਿਹੜਾ ਵੈਪਨ ਵਰਤਿਆ ਗਿਆ, ਵੇਖਿਆ ਕਿਹੜਾ ਸੀ ਉਹ? ਸਾਲਟ ਕਹਿ ਰਹੇ ਆ ਜਾਂ
ਨਹੀਂ ਨਹੀਂ ਜੀ, ਇੰਨਾ ਨਹੀਂ ਪਤਾ ਹੁਣ ਵੀ ਹੈਗੀ ਵੱਡੀ, ਹੁਣ ਇੰਨਾ ਨਹੀਂ ਪਤਾ ਵੀ ਕਿਹੜੀ ਹੈ ਕਿਹੜੀ ਨਹੀਂ।
ਹੋਰ ਵੀ ਕੁਝ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਹਾਂਜੀ, ਦੂਆ ਹਾਂਜੀ ਬ੍ਰਦਰ ਹੀ ਹੋਇਆ ਜੀ ਸਾਡਾ, ਜਾਣੀ ਕਿ।
ਕੋਈ ਹੋਰ ਵੀ ਲੋਕ ਜ਼ਖਮੀ ਹੋਏ ਆ? ਜੋਬਨ ਨਾਲ?
ਹਾਂਜੀ, ਜਰਮਨਜੀਤ। ਹਾਂਜੀ।
ਜਿਹੜਾ ਪੰਜਾਬ ਦਾ ਮਾਹੌਲ ਆ, ਦਿਨੋਂ ਦਿਨ ਖਰਾਬ ਹੁੰਦਾ ਜਾਂਦਾ ਵਾ। ਸਰਕਾਰ ਏਡੇ ਏਡੇ ਦਾਅਵੇ ਕਰਦੀ ਆ, ਪੁਲਿਸ ਪ੍ਰਸ਼ਾਸਨ ਏਡੇ ਏਡੇ ਦਾਅਵੇ ਕਰਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਜਿਹੜੇ ਕਤਲ ਹੋ ਰਹੇ ਆ ਉਹਦੇ ਬਾਰੇ?
ਹਾਂਜੀ, ਹੁਣ ਸਾਡਾ ਤੇ ਘਰ ਉੱਜੜ ਗਿਆ ਜੀ, ਇਹਦੇ ਬਾਰੇ ਹੁਣ ਦੱਸੋ ਵੀ ਸਾਡਾ ਤੇ ਜਾਣੀ ਕਿ ਘਰ ਖਤਮ ਹੋ ਗਿਆ ਤੇ ਅਸੀਂ ਤਾਂ ਆਨੇ ਆ ਵੀ ਇਹਦੀ ਖਿੱਚ ਵੀ ਹੋਣੀ ਚਾਹੀਦੀ ਇਹਦੀ, ਜਾਣੀ ਕਿ ਕਾਰਵਾਈ ਹੋਵੇ, ਸਾਨੂੰ ਤੇ ਇਨਸਾਫ ਮਿਲਣਾ ਚਾਹੀਦਾ ਜੀ ਜਾਣੀ ਕਿ।
ਸਰ, ਇਹ ਵਿਆਹ ਵਿੱਚ ਹੀ ਹੋਇਆ ਜੋ ਕੁਛ ਹੋਇਆ?
ਹਾਂਜੀ, ਵਿਆਹ ਦੇ ਵਿੱਚ ਹੀ ਹੋਇਆ ਜੀ, ਸਿੱਧੂ ਪੈਲਸ ਦੇ ਵਿੱਚ।
ਭਾਜੀ, ਕੋਈ ਧਮਕੀ ਵਗੈਰਾ ਆਈ ਸੀ ਪਹਿਲਾਂ ਕੋਈ ਇਹਨਾਂ ਨੂੰ?
ਨਹੀਂ ਜੀ, ਕੋਈ ਧਮਕੀ ਨਹੀਂ ਗੀ, ਉਹਨਾਂ ਨੇ ਸਾਡੇ ਨਾਲ ਨਹੀਂ ਕੋਈ ਗੱਲ ਸ਼ੇਅਰ ਕੀਤੀ।
ਹੋਰ ਕਿਸੇ ਨਾਲ ਕੋਈ
ਕੋਈ ਰੰਜਿਸ਼ ਵਗੈਰਾ ਕਿਸੇ ਨਾਲ?
ਨਹੀਂ ਜੀ, ਕੋਈ ਲਾਗਤਬਾਜੀ ਨਹੀਂ।
ਲਾਗਤਬਾਜ਼ੀ ਹੋਵੇ?
ਇੰਨਾ ਪਿੰਡ ਦੇ ਵਿੱਚ ਕੰਮ ਵਿਕਾਸ ਕਰਾਉਣ ਦਿਆ ਵੀ ਜਾ ਕੇ ਦੇਖੋ ਜੀ ਕਿੰਨਾ ਕੰਮ ਹੁੰਦਾ ਪਿੰਡ ਦੇ ਵਿੱਚ, ਹਸਪਤਾਲ ਬਣਦਾ, ਕਈ ਚੀਜ਼ਾਂ ਬਣਾਉਣ ਦਿਆ ਤੇ ਬਹੁਤ ਬੰਦਾ ਜਾਣੀ ਕਿ ਵਧੀਆ ਸੀਗਾ, ਗੁਰੂ ਘਰ ਦੀ ਸੇਵਾ ਵੀ ਕਰਾਉਂਦਾ ਸੀਗਾ ਜੀ। ਹਾਂਜੀ, ਗੋਲੀਆਂ ਜੀ ਸਿਰ ਦੇ ਵਿੱਚ ਹੀ ਮਾਰੀਆਂ ਜੀ।
ਗੋਲੀਆਂ ਕਿੱਥੇ ਲੱਗੀਆਂ ਉਹਨਾਂ ਦੇ?
ਇਹ ਨਹੀਂ ਹੁਣ ਪਤਾ ਜੀ, 4-5 ਗੋਲੀਆਂ ਵੱਜੀਆਂ ਵਾ ਜੀ। ਹਾਂਜੀ।
ਤੇ ਭਾਜੀ, ਜਦੋਂ ਇੰਸੀਡੈਂਸ ਹੋਇਆ ਵਾ ਉਦੋਂ ਇਹ ਕਿੱਥੇ ਸੀਗੇ ਉਸ ਵੇਲੇ? ਕੋਈ ਨੱਚਦਾ ਰਹੇ ਸੀ ਡੀਜੇ ਦੇ ਉੱਤੇ ਸੀਗੇ, ਸਟੇਜ ਤੇ ਸੀ, ਕਿੱਥੇ ਸੀ?
ਨਹੀਂ ਜੀ, ਨਹੀਂ ਜੀ, ਨਹੀਂ, ਅਸੀਂ ਬੈਠੇ ਹਾਂ, ਜਾਣੀ ਕਿ ਸੋਫਿਆਂ ਤੇ ਬੈਠੇ ਆ, ਇਹ ਨੱਚ ਕੇ ਜਾ ਕੇ ਬੈਠੇ ਹੀ ਆ, ਬਹਿੰਦੇ ਸਾਰ ਹੀ ਇਹ ਕੰਮ ਹੋ ਗਿਆ ਜੀ। ਹਾਂਜੀ।
ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਇਨਸਾਫ ਮਿਲਣਾ ਚਾਹੀਦਾ ਜੀ। ਇਹ ਦਿਨੋਂ ਦਿਨ ਜਾਣੀ ਕਿ ਮਾਹੌਲ ਖਰਾਬ ਹੁੰਦਾ ਜਾਂਦਾ ਜੀ, ਇਹਦੇ ਬਾਰੇ ਜਾਣੀ ਕਿ ਸਰਕਾਰ ਨੂੰ ਖਿੱਚ ਕਰਨੀ ਚਾਹੀਦੀ ਹੈ।
ਤੁਹਾਡਾ ਕੀ ਨਾਮ ਹੈ?
ਪੈਲਸ ਬਾਰੇ ਵੀ ਅਸੀਂ ਚਾਹੀਦੇ ਜੀ, ਪੈਲਸ ਆ ਜਿਹੜਾ, ਪੈਲਸ ਦੇ ਵਿੱਚ ਜੀ ਜਾਣੀ ਕਿ ਸਿਕਿਉਰਿਟੀ ਦਾ ਪ੍ਰਬੰਧ ਹੋਵੇ ਵੀ ਬਾਹਰੋਂ ਲਾ ਲਓ ਵੀ ਹਥਿਆਰ ਲੈ ਕੇ ਕਿੱਦਾਂ ਬੰਦਾ ਅੰਦਰ ਚਲ ਗਿਆ ਏਡੇ ਏਡੇ ਹਥਿਆਰ ਲੈ ਕੇ।
ਇਹ ਤੁਹਾਡਾ ਕੀ ਨਾਮ ਹੈ, ਕੀ ਲੱਗਦੇ ਸੀ ਤੁਹਾਡੇ?
ਮੈਂ ਬ੍ਰਦਰ ਹੀ ਹੈ ਜੀ, ਤਾਇਆ ਜੀ ਦਾ ਮੁੰਡਾ ਹਾਂ ਗੁਰਜੀਤ ਸਿੰਘ ਜੀ।
ਕੀ ਨਾਮ?
ਗੁਰਜੀਤ ਸਿੰਘ ਜੀ, ਵਿਆਹ ਸ਼ਾਦੀ ਵਿੱਚ ਵੀ ਇਸ ਤਰ੍ਹਾਂ ਹੋਣ ਲੱਗ ਪਿਆ ਵਾ, ਕੀ ਲੱਗ ਰਿਹਾ?
ਲੱਗ ਰਿਹਾ ਜੀ ਜਾਣੀ ਕਿ ਵੀ ਮਾਹੌਲ ਹੀ ਖਰਾਬ ਹੈ ਜੀ ਇਹਦੇ ਬਾਰੇ ਤੇ।